ਪੁਸ਼ਅਪ ਸਿਰਫ ਮੰਮੀ ਦੇ ਨਾਮ ਤੇ। ਵੈਰੀ ਗੁੱਡ। ਦੋ ਪੁਸ਼ਅਪਸ ਬਸ। ਬਹੁਤ ਵਧੀਆ ਪਿਆਰ ਕਰਦੇ ਨੇ ਮੁੰਡੇ। ਠੀਕ ਹੈ ਜੀ, ਖੜ ਜਾਓ। ਹੁਣ ਪਾਪਾ ਜੀ ਤੁਹਾਡੇ ਇੰਨੇ ਪੈਸੇ ਲਾ ਰਹੇ ਨੇ, ਹਨਾ ਹਰਮਨ? ਹਾਂ ਬਸ ਠੀਕ ਆ।
ਚੱਲੀਏ ਦੋ ਹੋਰ।
ਠੀਕ ਹੈ ਜੀ, ਦੋ ਪਾਪਾ ਜੀ ਦੇ ਨਾਮ ਤੇ। ਸ਼ਾਬਾਸ਼।
ਮਾੜਾ ਜਿਹਾ ਦਾਦਾ ਜੀ ਦੇ ਨਾਲ ਤੇ ਲਾ ਦੇ।
ਠੀਕ ਹੈ ਜੀ, ਦੋ ਲੱਗ ਗਏ। ਠੀਕ ਹੈ, ਆਪਣਾ ਜੋ ਵੀ ਤੁਹਾਡਾ ਭੈਣ ਭਾਈ ਆ ਉਹਦੇ ਨਾਮ ਤੇ ਸਿਰਫ ਦੋ, ਚਾਹੇ ਤੁਹਾਡੀ ਭੈਣ ਆ ਚਾਹੇ ਤੁਹਾਡਾ ਭਾਈ ਆ, ਸਿਰਫ ਦੋ ਬਸ, ਜ਼ਿਆਦਾ ਨਹੀਂ ਆਪਾਂ ਲਾਉਂਦੇ ਹੈਗੇ। ਨਹੀਂ ਨਹੀਂ, ਇਹ ਤਾਂ ਪਿਆਰ ਆ ਮੇਰਾ ਪਿਆਰ। ਹੋ ਗਿਆ ਜੀ, ਖੜ ਜਾਓ ਜੀ, ਖੜ ਜਾਓ। ਦੇਖੋ ਹੁਣ ਆਪਾਂ ਨੂੰ ਗਰਾਊਂਡ ਇੰਨਾ ਵਧੀਆ ਮਿਲਿਆ, ਠੀਕ ਆ। ਆ ਦੇਖ ਲਓ ਕਿੰਨਾ ਵਧੀਆ ਗਰਾਊਂਡ ਹੈ ਨਾ। ਹੁਣ ਆਪਾਂ ਗਰਾਊਂਡ ਨੂੰ ਆ ਕੇ ਜੇ ਪਿਆਰ ਨਾ ਕਰੀਏ, ਗਰਾਊਂਡ ਦੇ ਨਾਮ ਤੇ ਦੋ ਨਹੀਂ ਲਾ ਸਕਦੇ।
ਸਿੱਧੇ ਕਹਿੰਦੇ ਸਰ 10 ਲਾ ਦਿਓ ਜੀ।
ਰੈਡੀ? ਚਲੋ ਜੀ, ਦੋ ਸਿਰਫ। ਆਪਾਂ ਜ਼ਿਆਦਾ ਪਿਆਰ ਦੋ ਦੋ ਸਾਰਿਆਂ ਨੇ ਵੰਡ ਦੇਣਾ ਹੈ। ਹਾਂ, ਵਧੀਆ ਵਧੀਆ ਵਧੀਆ। ਚੱਲ ਚੱਲ ਖਾਨ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। Good good.
ਹੁਣ ਗਰਾਊਂਡ ਤੇ ਨਾ ਲੱਗੇ, ਹੁਣ ਕੋਚ ਦੇ ਨਾਂ ਤੇ ਦੋ।
ਠੀਕ ਹੈ, ਮੈਨੂੰ ਬਸ ਦੋ ਜੋਗਾ ਹੀ ਪਿਆਰ ਕਰਦੇ ਹੋ ਯਾਰ ਐਟਲੀਸਟ।
ਚਾਰ ਲਾ ਦਿਓ ਯਾਰ।
ਚਲੋ ਯਾਰ ਠੀਕ ਹੈ, ਚਾਰ। ਚਲੋ ਮੈਂ ਜ਼ਿਆਦਾ ਨਹੀਂ ਕਹਿੰਦਾ ਕਿਸੇ ਨੂੰ, ਬਸ ਤੁਸੀਂ ਆਪਣਾ ਤੁਹਾਡਾ ਪਿਆਰ ਆ ਵੀ ਤੁਸੀਂ ਕਿੰਨਾ ਲਾ ਸਕਦੇ ਹੋ। ਖਾਨ ਤੂੰ ਮੈਨੂੰ ਪਿਆਰ ਨਹੀਂ ਕਰਦਾ? ਕਰ ਯਾਰ, ਇੰਨਾ ਕਰ, ਮੈਨੂੰ ਪਿਆਰ ਕਰੋ। ਚਾਰ ਲੱਗਣੇ ਚਾਹੀਦੇ ਨੇ। ਲੱਗ ਗਈ ਚਾਰ, ਸ਼ਾਬਾਸ਼। ਠੀਕ ਹੈ ਜੀ। ਹੁਣ ਦੇਖੋ ਇੰਨਾ ਤੁਸੀਂ ਸਾਰਿਆਂ ਦੇ ਨਾਮ ਤੇ ਕਰ ਰਹੇ ਹੋ, ਸਭ ਕੁਝ ਕਰ ਰਹੇ ਹੋ ਹਨਾ, ਠੀਕ ਹੈ। ਤਾਂ ਹੁਣ ਆਪਣੇ ਨਾਮ ਦੇ ਤਾਂ ਰਹਿ ਹੀ ਗਏ ਤੁਹਾਡੇ ਹਨਾ। ਖਾਨ ਆ ਜਾ, ਤਾਂ ਹੀ ਵਰਦੀ ਲੈਣੀ ਆ, ਤੂੰ ਹੀ ਵਰਦੀ ਲੈਣੀ ਆ। ਖਾਨ ਆ ਜਾ। ਰੈਡੀ? ਸ਼ੁਰੂ ਕਰੋ, ਸਿਰਫ ਦੋ ਆਪਣੇ ਨਾਮ ਦੇ ਲਈ। ਸਟਾਰਟ। ਇੰਨੀ ਸਾਰੀ ਮਿਹਨਤ ਕਰ ਰਹੇ ਹੋ ਤੁਸੀਂ ਸਿਰਫ ਆਪਣੇ ਨਾਮ ਦੇ ਲਈ, ਆਪਣੇ ਆਪ ਨੂੰ ਪਿਆਰ ਕਰੋ। ਦੋ ਬਸ। ਸ਼ਾਬਾਸ਼ ਸਰਦਾਰਾ। ਹਾਂ, ਬੜਕ ਦੇ ਨਾਲ।
ਪੰਜਾਬ ਪੁਲਿਸ ਦੇ ਰਹਿ ਗਏ ਯਾਰ।
ਆ ਪੰਜਾਬ ਪੁਲਿਸ ਆਪਣੀ ਸਭ ਤੋਂ ਬੈਸਟ, ਜਿਸ ਵਾਸਤੇ ਕਰ ਰਹੇ ਹਾਂ ਆਪਾਂ, ਕਾਹਦੇ ਵਾਸਤੇ ਕਰ ਰਹੇ ਹਾਂ ਆਪਾਂ? ਵਰਦੀ ਵਾਸਤੇ ਕਰ ਰਹੇ ਹਾਂ। ਚਲੋ ਸਟਾਰਟ, ਆ ਜਾਓ। ਦਾਦੇ ਦੂਦੇ
ਮੈਂ ਕਹਿੰਦਾ ਸਰ ਜੀ ਐਕਸਪਰਟ ਆ ਜਾਓ ਮੈਂ।
ਨਹੀਂ, ਥੋੜੀ ਐਕਸ ਵਾਸਤੇ ਨਹੀਂ ਲਾਣੇ ਆਪਾਂ ਨੇ, ਸਿਰਫ ਆਪਾਂ ਨੇ ਇਹਦੇ ਵਾਸਤੇ ਹੀ ਲਾਣੇ ਨੇ। ਠੀਕ ਹੈ, ਰੈਡੀ? ਆ ਠੀਕ ਹੈ।
ਸਰ ਪਰਮਾਤਮਾ ਤੇ ਰਹਿ ਗਏ ਦੋ। ਪਰਮਾਤਮਾ
ਹੁਣ ਦੇਖੋ ਜੋ ਤੁਸੀਂ ਪਰਮਾਤਮਾ ਨੂੰ ਮੰਨਦੇ ਹੋ, ਮੈਂ ਨਹੀਂ ਕਹਿੰਦਾ ਹਨਾ ਤੁਸੀਂ ਕਿਹੜੀ ਕਾਸਟ ਹੋ। ਖਾਨ ਦੇਖ ਹੁਣ ਆਪਾਂ ਹਨਾ, ਹੁਣ ਦੇਖ ਹੁਣ ਸਰਦਾਰ ਜੀ ਖੜੇ ਆ, ਖਾਨ ਸਾਹਿਬ ਖੜੇ ਆ, ਆਪਣੇ ਗੁਰਦੁਆਰਾ ਸਾਹਿਬ ਮੱਥੇ ਲੱਗਦੇ ਆ, ਠੀਕ ਹੈ। ਹੁਣ ਗੁਰਦੁਆਰਾ ਸਾਹਿਬ ਦੇ ਨਾਮ ਦੇ ਲਈ, ਚਾਹੇ ਜੋ ਵੀ ਆਪਣੇ ਤੁਹਾਡੇ ਭਗਵਾਨ ਦੇ ਲਈ ਦੋ ਬਸ, ਸਿਰਫ ਦੋ।
ਸਰ ਜੀ ਕੰਮ ਵੀ ਲਿਖਣਾ ਹੈ ਜੀ।
ਕੋਈ ਗੱਲ ਨਹੀਂ, ਕੋਈ ਗੱਲ, ਲਿਖਿਆ ਜਾਊਗਾ, ਸਿਰਫ ਦੋ।
ਗੱਲ ਬਾਤ ਹੈ ਜੀ।
ਹਾਂ, ਪਰਮਾਤਮਾ ਸਭ ਦੇਖਦਾ, ਦੇਖ ਕੇ ਧਿਆਨ ਨਾਲ। ਸ਼ਾਬਾਸ਼, ਬਹੁਤ ਵਧੀਆ ਜੀ, ਬਹੁਤ ਵਧੀਆ। ਆਪਣੇ ਆਪ ਲਈ ਕਲੈਪਿੰਗ ਕਰ ਦਿਓ ਬਸ।